ਪਾਰਕਿੰਗ ਹੈ ਨਹੀਂ ਇੱਥੇ।
ਕਮਾਲ ਆ, ਕਿਹੜੇ ਪਾਸੇ ਜਾਣਾ ਪਊ ਹੁਣ?
ਪਿੱਛੇ ਆਣਾ।
ਕੋਈ ਨੀ, ਘੁਮਾ ਦੇ। ਆਹ ਸਿਸਟਮ ਹੈ, ਇਹਨੂੰ ਨਾਗਰਾ ਫਾਲ ਕਹਿੰਦੇ ਆ।
ਹੂੰ।
ਬਸ ਇਹਨੂੰ ਦੇਖ ਕੇ ਲੋਕ ਮੁੜ ਜਾਂਦੇ ਆ।
ਹੂੰ।
ਪਾਣੀ ਡਿੱਗੀ ਜਾਂਦਾ। ਸਹੀ ਆ। ਉਹ ਧੂੰਆਂ ਜਿਹਾ ਕਿਵੇਂ ਨਿਕਲਦਾ ਬਈ?
ਪਾਣੀ ਆ ਇਹ।
ਠੰਡਾ ਵਾਲਾ ਕਿ ਤੱਤਾ?
ਪੱਥਰ ਥੱਲੇ ਡਿੱਗੀ ਜਾਂਦਾ ਵਾ, ਨਿਕਲੀ ਜਾਂਦੀ ਭਾਫ ਜੀ।
ਠੀਕ, ਬਸ ਆਹੀ ਸਿਸਟਮ ਆ। ਉਹ ਮੁਲਕ ਉਧਰ ਵੀ ਬਹੁਤ ਫਿਰਦਾ ਉਹ ਪਰੇ।
ਉਹ USA ਆ।
ਉਹ ਆਪਣਾ ਨਹੀਂ ਉਹ?
ਨਹੀਂ ਨਹੀਂ।
ਅੱਛਾ, ਉਹ ਪਰਲਾ ਪਾਸਾ ਉਹਨਾਂ ਦਾ ਹੈ,
ਹਾਂ ਹਾਂ।
ਉਹ ਅਮਰੀਕਾ ਵਾਲਿਆਂ ਦਾ।
ਹੂੰ।
ਤੇ ਐਂ ਵੇਚਦੀ ਨਾਂਗਾ ਨੂੰਗਾ ਕਦੇ ਨਹੀਂ।
ਹਾਂ, ਫੈਰੀ ਜਾਂਦੀ ਆ ਵਿੱਚ।
ਅੱਛਾ, ਠੀਕ ਆ। ਤੇ ਆ ਜਨਤਾ ਇੱਥੇ ਵੇਖੀ ਜਾਂਦੀ ਆ, ਵੇਖ ਕੇ ਮੁੜ ਜਾਂਦੇ ਆ।
ਹੂੰ।
ਠੀਕ ਆ। ਹੋਰ ਕਰਨਾ ਵੀ ਕੀ ਆ, ਨਾਲ ਤਾਂ ਲਿਜਾਣਾ ਉਰੇ ਚੱਕ ਕੇ। ਇੱਕ ਬੰਦੇ ਦੇ ਕਹਿਣਾ, ਕਹਿੰਦਾ ਬਹੁਤ ਸੋਹਣੇ ਆ ਪਹਾੜ ਪਹੂੜ, ਕਹਿੰਦਾ ਆਪਾਂ ਕਿਹੜਾ ਨਾਲ ਲੈ ਜਾਂਗੇ ਚੱਕ ਕੇ, ਕਹਿੰਦਾ ਬਹੁਤ ਸੋਹਣਾ ਹੁੰਦਾ। ਕਹਿੰਦਾ ਫੋਟੋ ਫੋਟੋ ਖਿੱਚ ਲੈਂਦੀ ਜਨਤਾ ਵੀ ਉੱਥੇ ਜਾ ਕੇ ਆਏ ਹਾਂ ਅਸੀਂ।
ਹੂੰ। ਹੂੰ।
ਆ ਧੁੰਦ ਜੀ ਇੱਧਰ ਵੀ ਉੱਡੀ ਜਾਂਦੀ ਨਾ, ਵੀ ਧੂੰਆਂ ਜਿਹਾ।
ਹੂੰ।
ਬਸ ਸਾਡਾ ਇੱਥੇ ਵੀ ਪੂਰਾ ਹੀ ਵੱਡਾ ਆਹ ਵੀ ਚੱਕਰ। ਮੀਂਹ ਮੂੰਹ ਪਿਆ ਕਿ ਕੀ ਆ?
ਮੀਂਹ ਪਿਆ ਲੱਗਦਾ।
ਪੂਰਾ ਚੱਕੜ ਹੋਇਆ ਪਿਆ। ਮੈਂ ਕਹਿੰਦਾ ਉਹੀ ਉੱਡ ਕੇ ਜਾਂਦਾ ਪਾਣੀ ਯਾਰ, ਕੀ ਹਿਸਾਬ ਆ ਇਹ? ਆਵੇ ਮੀਂਹ ਦਾ ਨੀਂਦਾ ਨਹੀਂ ਕਿਤੋਂ, ਭੂਰ ਭਾਰ ਜੀ ਉੱਡਦੀ ਉਹ ਤਾਂ ਨੂੰ ਉਹਦੀ।
ਐਂ ਹੋ ਸਕਦਾ।
ਧੁੱਪ ਆ ਪਾਸੇ ਆਸੇ, ਮੀਂਹ ਥੋੜੀ ਆ। ਉਹੀ ਪਾਣੀ ਪੂਣੀ ਉੱਡਦਾ ਉਹ ਤਾਂ ਨੂੰ ਕਿਸੇ ਹਿਸਾਬ ਨਾਲ। ਉਹ ਸੱਤ ਰੰਗੀ ਪੀਂਘ ਵੀ ਬਣੀ ਪਈ ਆ ਉਹ।